ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਤਾਵਰਨ ਨੂੰ ਪਿਆਰ ਕਰਨ ਵਾਲੇ, ਕੁਦਰਤੀ ਸਰੋਤ ਨੂੰ ਪਿਆਰ ਕਰਨ ਵਾਲੇ ਵੀਡੀਓ ਜ਼ਰੂਰ ਸ਼ੇਅਰ ਕਰਨਗੇ ਤੇ ਸਾਡੇ ਕੰਮ ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਾ ਸਾਡਾ ਕੰਮ। ਆਹ ਸਾਡੇ ਸੜਕ ਦੇ ਨਾਲ ਨਾਲ ਦਰਖਤ ਸੀ ਤੇ ਇਸ ਕਰਕੇ ਅਸੀਂ ਇਹਨਾਂ ਦੇ ਲਾਗੋਂ ਜਿਹੜਾ ਘਾਹ ਅਸੀਂ ਪਿਛਾਂਹ ਢਾਹ ਕੇ ਤੇ ਫਿਰ ਇਹਨੂੰ ਅੱਗ ਲਾਵਾਂਗੇ ਘਾਹ ਨੂੰ, ਕਿਉਂਕਿ ਜੇ ਉੱਦਾਂ ਅੱਗ ਲਾ ਦਈਏ ਤੇ ਬੂਟਿਆਂ ਦਾ ਬਹੁਤ ਨੁਕਸਾਨ ਹੁੰਦਾ। ਇਹ ਮੇਰਾ ਵੀਰ ਸਰਪੰਚ ਆ, ਅਜੀਤ ਸਿੰਘ ਸਰਪੰਚ ਆ, ਤੇ ਆਹ ਅਜੀਤ ਸਿੰਘ ਪਿੰਡੋਂ ਆ। ਇਹ ਦੋਵੇਂ ਮੇਰੇ ਵੀਰ ਲੱਗੇ ਆ। ਤੇ ਆਹ ਵੇਖੋ, ਅਸੀਂ ਨਾੜ ਵੀ ਨਹੀਂ ਸਾੜਿਆ, ਨਾੜ ਵੀ ਵਿੱਚੇ ਵਾਵਾਂਗੇ। ਪਰਾਲੀ ਦੀ ਤੇ ਸਾਡੀ ਜ਼ਿੰਮੇ ਮਤਲਬ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਪਰਾਲੀ ਜਿਹੜੀ ਹੁੰਦੀ ਆ ਝੋਨੇ ਦੀ, ਉਦੋਂ ਸਾਡੀ ਥੋੜ੍ਹੀ ਜਿਹੀ ਮਜਬੂਰੀ ਹੁੰਦੀ ਆ। ਥੋੜ੍ਹੀ ਜ਼ਮੀਨ ਹੋਣ ਕਰਕੇ ਤਾਂ ਕਿ ਸਾਡੇ ਕੋਲ ਸਾਧਨ ਹੀ ਐਡਾ ਵੱਡਾ ਹੈਗਾ ਵੀ ਜਿਹੜਾ ਜ਼ਮੀਨ ਦੇ ਵਿੱਚ ਹੀ ਪਾ ਪਰਾਲੀ ਪਰੂਲੀ ਮਿਕਸ ਕਰ ਸਕੀਏ। ਪਰ ਆਹ ਜਿਹੜੀ ਆਪਾਂ ਜਿੰਨੀ ਕੁ ਕੋਸ਼ਿਸ਼ ਹੈਗੀ ਇਹ ਜ਼ਰੂਰ ਕਰਦੇ ਆ ਵੀ ਆਹ ਦਰਖਤ ਕਿੱਡੇ ਸੋਹਣੇ ਹਰੇ ਹਰੇ ਆ, ਇਸੇ ਤਰ੍ਹਾਂ ਹਰੇ ਹੀ ਰਹਿਣ। ਤੇ ਇਹ ਅਸੀਂ ਅੱਜ ਵਾਤਾਵਰਨ ਨੂੰ ਪ੍ਰੇਮ ਕਰਨ ਵਾਲਿਆਂ ਅੱਗੇ ਬੇਨਤੀ ਕਰਾਂਗੇ, ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨ। ਧੰਨਵਾਦ ਸਾਰਿਆਂ ਦਾ। ਮਾੜੀਆਂ ਵੀਡੀਓ ਤੇ ਤੁਸੀਂ ਬਹੁਤ ਸ਼ੇਅਰ ਕਰ ਦਿੰਦੇ, ਦੱਬ ਕੇ ਸ਼ੇਅਰ ਕਰ ਦਿੰਦੇ ਜੇ, ਤੇ ਉਹ ਤੁਸੀਂ ਕਰ ਦਿੰਦੇ, ਅੱਗ ਲਾਏ ਵਾਲੇ ਦੀ ਵੀ ਸ਼ੇਅਰ ਕਰ ਦਿੰਦੇ ਵੀ ਅੱਗ ਲਾ ਕੇ ਬੂਟੇ ਸਾੜ ਤੇ ਇਹ ਕਰਤਾ ਉਹ ਕਰਤਾ, ਤੇ ਆਹ ਵੀ ਸ਼ੇਅਰ ਜ਼ਰੂਰ ਕਰੋਗੇ। ਧੰਨਵਾਦ ਸਾਰਿਆਂ ਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।